ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 478 ਤੋਂ ਲੈ ਕੇ 479 ਤੱਕ ਸਵਾਯਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਭਗਤ ਕਬੀਰ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਬਹੁਤ ਹੀ ਪਿਆਰੀ ਬਾਣੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ੴ ਸਤਿਗੁਰ ਪ੍ਰਸਾਦ ਅਸਾ ਸ੍ਰੀ ਕਬੀਰ ਜੀੋ ਕੇ ਚੌਪਦੇ ਇੱਕ ਤੁਕੇ ਸਨ ਕ ਸੁਨੰਦਨ ਅੰਤ ਨਹੀਂ ਪਾਇਆ ਬੀਦ ਪੜੇ ਪੜ ਬ੍ਰਹਮੈ ਜਨਮ ਗਵਾਇਆ ਹਰ ਕਾ ਬਿ ਲੋਭ ਨਾ ਬਿ ਲੋਵੋ ਮੇਰੇ ਪਾਈ ਸਹਿਜ ਬੇ ਲੋਭੋ ਜੈਸੇ ਤਤ ਨਾ ਜਾਈ ਰਹਾਉ ਓਮ ਹਾਂਜੀ ਸੰਗਤ ਜੀ ਭਗਤ ਕਵੀਰ ਜੀ ਕਹਿੰਦੇ ਨੇ ਸੰਕ ਸੁਨੰਦਨ ਬ੍ਰਹਮੇ ਦੇ ਪੁੱਤਰ ਹੋਏ ਨੇ ਚਾਰ ਉਹਨਾਂ ਚੋਂ ਸੰਕ ਸੁਨੰਦਰ ਨੇ ਕਹਿੰਦੇ ਉਹਨਾਂ ਨੇ ਵੀ ਆਪਣੇ ਪੜੇ ਹੋਏ ਦੇ ਬ੍ਰਹਮੇ ਦੇ ਲਿਖੇ ਹੋਏ ਵੇਦ ਪੜ੍ਹੇ ਨੇ ਪਰ ਪੜ੍ਹ ਕੇ ਵੀ ਕਹਿੰਦੇ ਮਤਲਬ ਜਨਮ ਉਹਨਾਂ ਦਾ ਵਿਰਥ ਹੀ ਗਿਆ ਉਹਨਾਂ ਨੇ ਵੀ ਪਰਮੇਸ਼ਰ ਦਾ ਅੰਤ ਨਹੀਂ ਪਾ ਸਕੇ ਵੇਦ ਪੜ੍ਹ ਪੜ੍ਹ ਕੇ ਵੀ ਥੱਕ ਗਏ ਕਹਿੰਦੇ ਪਰਮੇਸ਼ਰ ਦਾ ਨਾਮ ਸਿਮਰੋ ਪਰਮੇਸ਼ਰ ਦਾ ਨਾਮ ਸਿਮਰਿਆ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਆ ਪਰਮੇਸ਼ਰ ਦਾ ਕਹਿੰਦੇ ਜਿਹੜਾ ਨਾਮ ਸਿਮਰਨਾ ਉਹ ਅਡੋਲਤਾ ਵਿੱਚ ਸਹਿਜ ਵਿੱਚ ਟਿਕ ਕੇ ਕਹਿੰਦੇ ਜਿਵੇਂ ਜਦੋਂ ਕਹਿੰਦੇ ਦੁੱਧ ਨੂੰ ਰੇੜਕੀ ਦਾ ਸਹਿਜ ਵਿੱਚ ਰੇੜਕੀ ਦਾ ਨਾ ਕਿਹੜਾ ਹਗਾ ਵਿੱਚੋਂ ਮੱਖਣ ਨਿਕਲਦਾ ਉਹ ਵਿੱਚੇ ਹੀ ਨਾ ਕਿਤੇ ਰੁਲ ਜਾਏ ਤੇ ਇਸ ਤਰ੍ਹਾਂ ਹੀ ਕਹਿੰਦੇ ਜਦੋਂ ਪਰਮੇਸ਼ਰ ਦਾ ਨਾਮ ਜਪਣਾ ਉਹ ਵੀ ਸਹਜ ਦੇ ਨਾਲ ਜਪਣਾ ਕਹਿੰਦੇ ਵਾਹਿਗੁਰੂ ਜੀ ਵਾਹਿਗੁਰੂ ਜੀ ਤਨ ਕਰ ਮਟਕੀ ਮਨ ਮਾਹੇ ਬਿਲੋਈ ਇਸ ਮਟਕੀ ਮੈਂ ਸਬਦ ਸੰਜੋਈ ਹਰ ਕਾ ਬਿ ਲੋਭਨਾ ਮਨ ਕਾ ਵਿਚਾਰਾ ਗੁਰ ਪ੍ਰਸਾਦ ਪਾਵੇ ਅੰਮ੍ਰਿਤ ਤਾਰਾ ਕਹਿੰਦੇ ਆਪਣੇ ਸਰੀਰ ਨੂੰ ਚਾਟੀ ਬਨਾਲਾ ਤੇ ਮਨ ਨੂੰ ਮਧਾਣੀ ਬਲਾਣਾ ਫਿਰ ਕਹਿੰਦੇ ਇਹਦੇ ਵਿੱਚ ਪਰਮੇਸ਼ਰ ਦੇ ਨਾਮ ਦੇ ਸ਼ਬਦ ਦੀ ਜਾਗ ਲਾ ਕਹਿੰਦੇ ਫਿਰ ਕਹਿੰਦੇ ਪਰਮੇਸ਼ਰ ਦਾ ਨਾਮ ਜਪ-ਜਪ ਕੇ ਫਿਰ ਤੂੰ ਪਰਮੇਸ਼ਰ ਨੂੰ ਪਾ ਲੇਗਾ ਕਹਿੰਦੇ ਆਪਣੇ ਜਿਹੜੀਆਂ ਮਨ ਦੀਆਂ ਵਿਚਾਰਾਂ ਨੇ ਉਹ ਹੋਣੀਆਂ ਚਾਹੀਦੀਆਂ ਨੇ ਪਰਮੇਸ਼ਰ ਦੇ ਨਾਮ ਦਾ ਸਿਮਰਨ ਮਨ ਦੇ ਵਿੱਚ ਹਰ ਵਿਚਾਰ ਹੀ ਹੋਵੇ ਪਰਮੇਸ਼ਰ ਦੇ ਨਾਮ ਦੇ ਸਿਮਰਨ ਦੀ ਫਿਰ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਅਮਰਤ ਜਲ ਦੀ ਧਾਰਾ ਤੈਨੂੰ ਮਿਲੇਗੀ ਪਰਮੇਸ਼ਰ ਦਾ ਨਾਮ ਜਲ ਤੈਨੂੰ ਕਹਿੰਦੇ ਮਿਲ ਜਾਊਗਾ ਗੁਰੂ ਦੀ ਕਿਰਪਾ ਨਾਲ ਜਦੋਂ ਨਾਮ ਜਪਦਾ ਜਾਏਗਾ ਕਹੋ ਕਵੀਰ ਨਦਰ ਕਰੇ ਜੇ ਮੀਰਾ RAM ਨਾਮ ਲਗ ਉtre ਤੀਰਾ ਕਬੀਰ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ ਜੀਵ ਤੇ ਤਾਂ ਉਹ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਇਸ ਸੰਸਾਰ ਦੇ ਸਾਗਰ ਨੂੰ ਪਾਰ ਕਰ ਜਾਂਦਾ ਆਸਾ ਬਤੀ ਸੁਕੀ ਤੇਲ ਨਿਖੁਟਾ ਮੰਡਲ ਨਾ ਬਾਜੇ ਨਟ ਪੈ ਸੂਤਾ ਬੁੱਝ ਗਈ ਅਗਨ ਨਨਿਕ ਸੋ ਤੂੰ ਆ ਰਵ ਰਿਹਾ ਇੱਕ ਅਵਰ ਨਹੀਂ ਦੁਆ ਰਹਾਓ ਫਿਰ ਕਹਿੰਦੇ ਜਿਹੜਾ ਜੀਵ ਪਰਮੇਸ਼ਰ ਦਾ ਨਾਮ ਸਿਮਰਨ ਕਰਦਾ ਜਾਂਦਾ ਫਿਰ ਉਹਦੇ ਅੰਦਰੋਂ ਕਹਿੰਦੇ ਜਿਹੜਾ ਹੈਗਾ ਮੋਹ ਦਾ ਤੇਲ ਤੇ ਤ੍ਰਿਸ਼ਨਾ ਦੀ ਜਿਹੜੀ ਵੱਟੀ ਹੋਈ ਬੱਤੀ ਪਾਈਦੀ ਹੈ ਨਾ ਦੀਵੇ ਦੇ ਵਿੱਚ ਉਹ ਵੀ ਕਹਿੰਦੇ ਸੜ ਗਈ ਕਹਿੰਦੇ ਸੁੱਖ ਕੀ ਹੋਣਾ ਹੁਣ ਕਹਿੰਦੇ ਅੰਦਰ ਨਾ ਮਾਇਆ ਦੇ ਮੋਹ ਦਾ ਢੋਲ ਨਹੀਂ ਵੱਜਦਾ ਜੀਵ ਦੇ ਉਹ ਕਹਿੰਦੇ ਮਾਇਆ ਦੇ ਮੋਹ ਵੱਲੋਂ ਸੌ ਗਿਆ ਹੈ ਹੁਣ ਤ੍ਰਿਸ਼ਨਾ ਦੀ ਅਗਨੀ ਬੁਝ ਗਈ ਆ ਉਹਦੇ ਅੰਦਰੋਂ ਜੀਵ ਦੇ ਜਿਹੜੀਆਂ ਹੋਰ ਇੱਛਾਵਾਂ ਸੀ ਉਹਨਾਂ ਦਾ ਧੂਆਂ ਵੀ ਨਿਕਲਣਾ ਬੰਦ ਹੋ ਗਿਆ ਹੁਣ ਉਸ ਜੀਵ ਨੂੰ ਹਰ ਇੱਕ ਜਗ੍ਹਾ ਤੇ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਪਰਮੇਸ਼ਰ ਹੀ ਵਿਆਪਕ ਦਿਸਦਾ ਹੈ ਜਿਸ ਦੇ ਸਿਮਰਨ ਦੀ ਕਮਾਈ ਇੰਨੀ ਹੋ ਗਈ ਆ ਟੂਟੀ ਤੰਤ ਨ ਬੱਜੈ ਰਵਾਬ ਭੂਲ ਬਿਗਾਰਿਓ ਆਪਣਾ ਕਾਜ ਕਥਨੀ ਬਦਨੀ ਕਹਿਨ ਕਹਾਵਨ ਸਮਝ ਪਰੀ ਤੋ ਬਿਸਰਿਓ ਗਾਵਨ ਕਹਿਤ ਕਵੀਰ ਪੰਚ ਜੋ ਚੂਰੇ ਤਿਨ ਤੇ ਨਾਹੀਂ ਪਰਮ ਪਦ ਦੂਰੇ ਫਿਰ ਕਹਿੰਦੇ ਉਹ ਜੀਵ ਹੁਣ ਜਿਹਨੇ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ ਪਹਿਲਾਂ ਉਹਨੇ ਨਹੀਂ ਸੀ ਨਾਮ ਸਿਮਰਿਆ ਤੇ ਆਪਣਾ ਕਾਰਜ ਆਪ ਹੀ ਵਿਗਾੜ ਰਿਹਾ ਸੀ ਤੇ ਹੁਣ ਜਦੋਂ ਸਿਮਰਨਾ ਸ਼ੁਰੂ ਕਰ ਦਿੱਤਾ ਤਾਂ ਉਹਦੇ ਅੰਦਰੋਂ ਜਿਹੜੀ ਮੋਹ ਦੀਆਂ ਤੰਦਾਂ ਨੇ ਉਹ ਟੁੱਟ ਗਈਆਂ ਨੇ ਹੁਣ ਉਹ ਨੂੰ ਮਾਇਆ ਦਾ ਮੋਹ ਨਹੀਂ ਰਹਿ ਗਿਆ ਉਹ ਨੂੰ ਸੰਸਾਰਿਕ ਪਦਾਰਥਾਂ ਦਾ ਮੋਹ ਨਹੀਂ ਰਹਿ ਗਿਆ ਜਿਹੜਾ ਉਹ ਨਿਰੀਆਂ ਗੱਲਾਂ ਹੀ ਕਰਦਾ ਸੀ ਸਾਂਸਾਰ ਦੀਆਂ ਹੁਣ ਉਹਦੀਆਂ ਉਹ ਖਤਮ ਹੋ ਗਈਆਂ ਨੇ ਹੁਣ ਜਦੋਂ ਉਹਨੂੰ ਜੀਵਨ ਦੀ ਅਸਲੀਅਤ ਦੀ ਸਮਝ ਲੱਗ ਗਈ ਹੈ ਨਾ ਹੁਣ ਉਹ ਐਵੇਂ ਜਿਹੜੀਆਂ ਪ੍ਰਮਾਤਮਾ ਦੇ ਨਾਮ ਨੂੰ ਛੱਡ ਕੇ ਬਾਹਰ ਲੀਆਂ ਗੱਲਾਂ ਸੀ ਹੁਣ ਉਹ ਉਹਦਾ ਰਹਿ ਗਿਆ ਕਬੀਰ ਜੀ ਕਹਿੰਦੇ ਜਿਨੇ ਆਪਣੇ ਪੰਜੇ ਕਾਮਾਦਿਕ ਵੈਰੀ ਜੀਨੇ ਵਸ ਵਿੱਚ ਕਰ ਲਏ ਪਰਮਾਤਮਾ ਨੂੰ ਪਾਉਣ ਦੀ ਉਹਦੀ ਅਵਸਥਾ ਦੂਰ ਨਹੀਂ ਰਹਿ ਗਈ ਹੈ ਸਭ ਤੋਂ ਉੱਚੀ ਪਰਮਪੱਦੀ ਅਵਸਥਾ ਉਹ ਉਹਦੇ ਤੋਂ ਦੂਰ ਨਹੀਂ ਜਿਨੇ ਆਪਣੇ ਪੰਜੇ ਕਾਮ ਆਦਿਕ ਵੈਰੀ ਵਸ ਵਿੱਚ ਕਰ ਲੈਨੇ ਆਸਾ ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਰਾਕਸ ਤੇਤੇ ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨਰਾਕਸ ਤੇਤੇ ਰਾਮయ్యా ਹਉ ਬਾਰਕ ਤੇਰਾ ਕਾਹੇ ਨਖੰਡ ਸ ਅਵਗਨ ਮੇਰਾ ਰਹਾਉ ਹਾਂਜੀ ਸੰਗਤ ਜੀ ਕਬੀਰ ਜੀ ਕਹਿੰਦੇ ਨੇ ਕਿ हे ਪਰਮੇਸ਼ਰ ਜੀ ਮੈਂ ਵੀ ਤੇਰਾ ਬੱਚਾ ਹਾਂ ਕਿਉਂ ਮੇਰੇ ਔਗਣ ਖਤਮ ਕਰਕੇ ਮੈਨੂੰ ਆਪਣੇ ਨਾਮ ਦੀ ਸਿਮਰਨ ਦੀ ਦਾਤ ਕਿਉਂ ਨਹੀਂ ਦਿੰਦਾ ਪਰਮੇਸ਼ਰ ਜੀ ਜਿਸ ਤਰ੍ਹਾਂ ਇੱਕ ਮਾਤਾ ਹੁੰਦੀ ਆ ਤਾਂ ਉਹਦਾ ਪੁੱਤਰ ਜਿੰਨੇ ਵੀ ਅਪਰਾਧ ਕਰਦਾ ਉਹ ਆਪਣੇ ਚੇਤੇ ਵਿੱਚ ਨਹੀਂ ਰੱਖਦੀ ਹੈਗੀ ਉਹ ਸਾਰੇ ਆਪਣੇ ਪੁੱਤਰ ਦੇ ਗੁਨਾਹ ਬਖਸ਼ ਕਰ ਦਿੰਦੀ ਆ ਤੂੰ ਵੀ ਮੇਰੇ ਔਗਣ ਬਖਸ਼ ਕੇ ਮੈਨੂੰ ਆਪਣੇ ਨਾਮ ਦਾ ਦਾਤ ਦਾਨ ਦੇ ਦੇ ਮੈਂ ਵੀ ਤੇਰਾ ਬੱਚਾ ਹਾਂ ਜੇ ਅਤਕ ਰੋਪ ਕਰੇ ਕਰਤਾ ਆ ਤਾਂ ਵੀ ਚੀਤ ਨਾਖ ਸਮਾਇਆ ਚਿੰਤ ਪਵਨ ਮਨ ਪਰਿਓ ਹਮਾਰਾ ਨਾਮ ਬਿਨਾ ਕੈਸੇ ਉਤਰ ਸਪਾਰਾ ਕਹਿੰਦੇ ਜੇ ਬੱਚਾ ਬਹੁਤ ਗੁੱਸੇ ਵਿੱਚ ਘਰ ਵੀ ਛੱਡ ਦਿੰਦਾ ਮਾਂ ਤੋਂ ਦੂਰ ਵੀ ਹੋ ਜਾਂਦਾ ਤਾਂ ਵੀ ਮਾਂ ਉਹ ਚੇਤੇ 'ਚ ਨਹੀਂ ਰੱਖਦੀ ਉਹਦੇ ਗੁਨਾਹ ਕਹਿੰਦੇ ਮੇਰਾ ਮਨ ਬੜੀਆਂ ਚਿੰਤਾ ਵਿੱਚ ਹੈ اے ਪਰਮੇਸ਼ਰ ਜੀ ਕਿ ਮੇਰਾ ਤੇਰੇ ਨਾਮ ਤੋਂ ਬਿਨਾਂ ਇਸ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਾਰਾ ਹੋਊਗਾ ਦੇਹ ਬਿਮਲ ਮਤ ਸਦਾ ਸਰੀਰਾ ਸਹਿਜ ਸਹਿਜ ਗੁਣ ਰਵੇ ਕਵੀਰਾ ਕਹਂਦੇ ਹੈ ਪਰਮੇਸ਼ਰ ਜੀ ਮੈਨੂੰ ਚੰਗੀ ਮਤ ਦੇ ਤਾਂ ਕਿ ਪਰਮੇਸ਼ਰ ਜੀ ਕਬੀਰ ਤੇਰੇ ਨਾਮ ਤੇਰੇ ਨਾਮ ਨੂੰ ਅਡਵੋਲਤਾ ਦੇ ਵਿੱਚ ਟਿੱਕੇ ਸਹਜ ਸਹਜ ਦੇ ਵਿੱਚ ਤੇਰਾ ਨਾਮ ਸਿਮਰਨ ਕਰ ਸਕੇ ਕਬੀਰ ਇਹ ਜੀ ਮੈਨੂੰ ਮਤ ਦੇ ਦੇ ਆਸਾ ਹਜ ਹਮਾਰੀ ਗੋਮਤੀ ਤੀਰ ਜਹਾਂ ਬਸੇ ਪੀਤੰਬਰ ਪੀਰ ਵਾਹ ਵਾਹ ਕਿਆ ਖੂਬ ਗਾਵਤਾ ਹੈ ਹਰ ਕਾ ਨਾਮ ਮੇਰੇ ਮਨ ਪਾਵਤਾ ਹੈ ਰਹਾਉ ਵਾਹ ਵਾਹ ਕਿਆ ਖੂਬ ਗਾਵਤਾ ਹੈ ਹਰ ਕਾ ਨਾਮ ਮੇਰੇ ਮਨ ਪਾਵਤਾ ਹੈ ਰਹਾਉ ਕਹਿੰਦੇ ਮੇਰੇ ਲਈ ਤਾਂ ਜਿਹੜਾ ਮੇਰਾ ਮਨ ਹੈ ਉਹੀ ਗੋਮਤੀ ਦਾ ਕੰਡਾ ਹੈ ਉਹੀ ਮੇਰੇ ਲਈ ਹੱਜ ਹੈ ਕਿਉਂ ਕਿਉਂਕਿ ਮਨ ਦੇ ਵਿੱਚ ਹੀ ਉਹ ਪਰਮੇਸ਼ਰ ਵਸਦਾ ਹੈ ਫਿਰ ਕਹਿੰਦੇ ਹੁਣ ਪਰਮੇਸ਼ਰ ਦਾ ਨਾਮ ਕਹਿੰਦੇ ਮੇਰੇ ਮਨ ਨੂੰ ਬੜਾ ਚੰਗਾ ਲੱਗਦਾ ਕਹਿੰਦੇ ਜਿਵੇਂ ਪਰਮੇਸ਼ਰ ਦਾ ਨਾਮ ਲੈਣਾ ਮੈਨੂੰ ਬੜਾ ਹੀ ਪਿਆਰਾ ਲੱਗਦਾ ਮੇਰੇ ਪਰਮੇਸ਼ਰ ਦਾ ਨਾਮ ਮੈਨੂੰ ਬੜਾ ਹੀ ਮਨ ਦੇ ਵਿੱਚ ਚੰਗਾ ਲੱਗਦਾ ਨਾਰਦ ਸਾਰਦ ਕਰੈ ਖਵਾਸੀ ਪਾਸ ਬੈਠੀ ਬੀਬੀ ਕਵਲਾ ਦਾਸੀ ਕੰਠੇ ਮਾਲਾ ਜਿਹਵਾ ਰਾਮ ਸਹੰਸ ਨਾਮ ਲੈ ਲੈ ਕਰੋ ਸਲਾਮ ਕਹਿਤ ਕਵੀਰ ਰਾਮ ਗੁਣ ਗਾਵੋ ਹਿੰਦੂ ਤੁਰਕ ਦੋ ਸਮਝਾਵੋ ਕਹਿੰਦੇ ਜਿਹੜਾ ਨਾਰਦਾ ਬੀਬੀ ਸਾਰਦਾ ਕਹਿੰਦੇ ਬੀਬੀ ਕਮਲਾ ਦਾਸੀ ਆ ਕਬਲਾ ਹੈਗੀ ਮਾਇਆ ਨੂੰ ਕਹਿੰਦੇ ਨੇ ਕਹਿੰਦੇ ਸਾਰੇ ਹੀ ਪਰਮੇਸ਼ਰ ਦੀ ਸੇਵਾ ਚ ਲੱਗੇ ਹੋਏ ਨੇ ਕਹਿੰਦੇ ਮੈਂ ਤੇ ਹਜ਼ਾਰਾਂ ਵਾਰ ਨਮਸਕਾਰ ਕਰਦਾ ਪਰਮਾਤਮਾ ਨੂੰ ਹਜ਼ਾਰਾਂ ਵਾਰ ਉਹਦਾ ਨਾਮ ਜਪਦਾ ਉਦੇ ਨਾਮ ਨੂੰ ਜਪਣਾ ਹੀ ਕਹਿੰਦੇ ਮੈਂ ਆਪਣੇ ਗਲ ਵਿੱਚ ਮਾਲਾ ਬਣਾਈ ਹੋਈ ਆ ਕਬੀਰ ਜੀ ਕਹਿੰਦੇ ਨੇ ਮੈਂ ਹਿੰਦੂਆਂ ਨੂੰ ਤੇ ਤੁਰਕ ਮੁਸਲਮਾਨਾਂ ਨੂੰ ਦੋਨਾਂ ਨੂੰ ਹੀ ਸਮਝਾਉਣਾ ਵੀ ਉਸ ਪਰਮੇਸ਼ਰ ਦਾ ਨਾਮ ਲਓ ਉਹ ਪਰਮੇਸ਼ਰ ਇੱਕ ਹੈ ਉਹਦੇ ਵਿੱਚ ਕੋਈ ਭੇਦ ਨਹੀਂ ਹੈ ਦੋਨੇ ਹੀ ਉਹਦਾ ਨਾਮ ਸਿਮਰੋ ਆਸਾ ਸ੍ਰੀ ਕਬੀਰ ਜੀੋ ਕੇ ਪੰਜ ਪਦੇ 9 2 ਤੁਕੇ 5 ਇੱਕ ਓੰਕਾਰ ਸਤਗੁਰ ਪ੍ਰਸਾਦ ਪਾਤੀ ਤੋਰ ਮਾਲਨੀ ਪਾਤੀ ਪਾਤੀ ਜੀਓ ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰ ਜੀਓ ਉਲੀ ਮਾਲਨੀ ਹੈ ਓ ਸਤਿਗੁਰ ਜਾਗਤਾ ਹੈ ਦਿਓ ਰਹਾਓ ਕਹਿੰਦੇ ਮਾਲਨ ਬਾਗ ਦੇ ਵਿੱਚ ਪੱਤੇ ਪੱਤੇ ਤੋੜਦੀ ਆ ਫੁੱਲਾਂ ਦੇ ਕਿਵੇਂ ਮੈਂ ਮੂਰਤੀ ਪੂਜਾ ਲਈ ਚੜਾਉਣੇ ਨੇ ਫਿਰ ਕਹਿੰਦੇ ਜਿਸ ਮੂਰਤੀ ਪੂਜਾ ਲਈ ਹੈ ਤੋੜ ਲਈ ਤੋੜ ਰਹੀ ਆ ਉਹ ਮੂਰਤੀ ਦੇ ਵਿੱਚ ਤਾਂ ਜਿੰਦ ਨਹੀਂ ਹੈ ਪਰ ਇਹਨਾਂ ਪੱਤਿਆਂ ਵਿੱਚ ਫੁੱਲਾਂਦਿਆਂ ਵਿੱਚ ਜਿੰਦ ਹੈਗੀ ਆ ਕਹਿੰਦੇ ਇਹ ਮਾਲਣੀ ਆ ਜਿਹੜੀ ਮਾਲਣ ਇਹ ਤਾਂ ਭੁੱਲ ਗਈ ਆ ਕਹਿੰਦੇ ਜਿਹੜੀ ਇਹ ਮੂਰਤੀ ਆ ਇਹ ਸਤਗੁਰ ਨੇ ਕਹਿੰਦੇ ਸਤਗੁਰ ਉਹ ਜੋ ਸਦਾ ਜਾਗਦਾ ਹੈ ਮੇਰਾ ਪਰਮੇਸ਼ਰ ਉਹ ਸਤਗੁਰ ਹੈ ਕਹਿੰਦੇ ਉਹ ਜਿਹੜਾ ਕਹਿੰਦੇ ਸਾਰਿਆਂ ਦੀ ਰਾਖੀ ਕਰਦਾ ਹੈ ਬ੍ਰਹਮ ਪਤੀ ਬਿਸਨ ਡਾਰੀ ਫੂਲ ਸੰਕਰ ਦੇਓ ਤਿੰਨ ਦੇਵ ਪਰਤਾਖ ਤੋੜੈ ਕਰੇ ਕਿਸ ਕੀ ਸੋ ਫਿਰ ਕਹਿੰਦੇ ਵੀ ਜਿਸ ਤਰ੍ਹਾਂ ਕਹਿੰਦੇ ਨਾ ਕਿ ਹਰ ਇੱਕ ਚੀਜ਼ ਦੇ ਵਿੱਚ ਪਰਮੇਸ਼ਰ ਆ ਕਹਿੰਦੇ ਵੀ ਜਿਹੜੇ ਪੱਤੇ ਨੇ ਉਹਨਾਂ ਵਿੱਚ ਤਾਂ ਬ੍ਰਹਮਾ ਦੇਵਤਾ ਬੈਠਾ ਜਿਹੜੀਆਂ ਡਾਲੀਆਂ ਨੇ ਇਹਨਾਂ ਦੀਆਂ ਪੌਦਿਆਂ ਦੀਆਂ ਉਹਨਾਂ 'ਚ ਵਿਸ਼ਨੂੰ ਬੈਠਾ ਕਹਿੰਦੇ ਫੁੱਲਾਂ ਦੇ ਵਿੱਚ ਕਹਿੰਦੇ ਸ਼ੰਕਰ ਬੈਠਾ ਫਿਰ ਕਹਿੰਦੇ ਤਿੰਨੇ ਦੇਵਤੇ ਨੇ ਇਹਨਾਂ ਨੂੰ ਪਰਤਾਖ ਤੋੜਦੀਆਂ ਮਾਲਣ ਇਹਨਾਂ ਨੂੰ ਤੋੜ ਕੇ ਕਹਿੰਦੀ ਕਿ ਦੀ ਸੇਵਾ ਚ ਨੇ ਇਹਨਾਂ ਨੂੰ ਹਾਜ਼ਰ ਕਰਨਾ ਪਾਖਾਨ ਗੱਡ ਕੇ ਮੂਰਤ ਕੀਨੀ ਦੇ ਕਹ ਸ਼ਾਂਤੀ ਪਾਓ ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ ਫਿਰ ਕਹਿੰਦੇ ਜਦੋਂ ਮੂਰਤੀਆਂ ਬਣਾਈਆਂ ਜਾਂਦੀਆਂ ਨੇ ਵੱਡੀਆਂ ਵੱਡੀਆਂ ਜਿਹੜੇ ਮੂਰਤੀਆਂ ਨੂੰ ਘਟਦੇ ਨੇ ਉਹ ਮੂਰਤੀ ਦੀ ਛਾਤੀ ਤੇ ਪੈਰ ਰੱਖ ਕੇ ਵੀ ਘਟਦੇ ਨੇ ਫਿਰ ਕਹਿੰਦੇ ਜੇ ਇਹ ਮੂਰਤੀ ਦੇ ਵਿੱਚ ਜਾਨ ਹੋਵੇ ਤਾਂ ਫਿਰ ਇਹਦੀ ਉਹ ਜਦੋਂ ਇਹਨੂੰ ਪੈਰ ਰੱਖ ਕੇ ਬਣਾਉਂਦਾ ਤਾਂ ਇਹਦੀ ਨਿਰਾਦਰ ਹੀ ਹੁੰਦੀ ਆ ਫਿਰ ਇਹ ਤੇ ਕਹਿੰਦੇ ਮੂਰਤੀ ਉਹਨੂੰ ਬਣਾਉਣ ਵਾਲੇ ਨੂੰ ਵੀ ਕਹਿੰਦੇ ਵੀ ਕੁਝ ਕਹਿ ਸਕਦੀ ਆ ਵੀ ਉਹਦੇ ਨਾਲ ਧੱਕਾ ਕਰ ਸਕਦੀ ਆ ਉਹਨੂੰ ਮਾਰ ਸਕਦੀ ਆ ਕਿ ਵੀ ਮੇਰੇ ਦੇ ਉੱਪਰ ਕਿਉਂ ਤੂੰ ਰੱਖ ਕੇ ਦਾ ਮੇਰੀ ਨਿਰਾਦਰ ਹੀ ਕਰਕੇ ਤੂੰ ਮੈਨੂੰ ਬਣਾ ਰਿਆ ਮਤ ਸਮਝਣ ਵਾਲੀ ਗੱਲ ਆ ਨਾ ਬੜੀ ਬਰੀਕੀ ਦੀਆਂ ਗੱਲਾਂ ਨੇ ਬਾਤ ਪਹਿਤ ਅਰਲਾਪ ਸੀ ਕਰ ਕਰ ਆਕਾਸਾਰ ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖਸ਼ਾਰ ਇਸ ਤਰ੍ਹਾਂ ਮੂਰਤੀ ਪੂਜਾ ਦਾ ਖੰਡਨ ਕਰ ਰਹੇ ਨੇ ਨਾ ਫਿਰ ਕਹਿੰਦੇ ਜਿਸ ਤਰ੍ਹਾਂ ਮੂਰਤੀਆਂ ਦੇ ਸਾਹਮਣੇ ਭੋਗ ਚੜਾਏ ਜਾਂਦੇ ਨੇ ਚੌਲਾਂ ਦੇ ਅ ਮਤਲਬ ਇੱਕ ਹੁੰਦਾ ਜਿਹਦਾ ਪੰਜੀਰੀ ਜੀ ਬਣਾਈ ਹੁੰਦੀ ਆ ਹੋਰ ਮਤਲਬ ਪਤਲਾ ਜਿਹਾ ਪ੍ਰਸ਼ਾਦ ਬਣਾਇਆ ਹੁੰਦਾ ਕਹਿੰਦੇ ਉਹ ਤਾਂ ਫਿਰ ਜਿਹੜੇ ਹੁੰਦੇ ਨੇ ਪੰਡਤ ਲੋਕ ਉਹ ਸ਼ੱਕ ਲੈਂਦੇ ਨੇ ਤੇ ਮੂਰਤੀ ਦੇ ਤਾਂ ਮੂੰਹ 'ਚ ਕੁਝ ਵੀ ਨਹੀਂ ਪੈਂਦਾ ਹੈ ਮਾਲਨ ਪੂਲੀ ਜੱਗ ਪੁਲਾਣਾ ਹਮ ਪੁਲਾਣੇ ਨਹੀਂ ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਈ ਕਹਿੰਦੇ ਮਾਲਣ ਭੁੱਲ ਗਈ ਫੁੱਲ ਤੋੜਦੀ ਰਹੀ ਪੂਜਾ ਲਈ ਸਾਰਾ ਜਗਤ ਕਹਿੰਦੇ ਇਨਾ ਕੰਮਾਂ ਚ ਪਿਆ ਹੋਇਆ ਕਹਿੰਦੇ ਪਰ ਉਹ ਕਬੀਰ ਮੈਂ ਨਹੀਂ ਕਹਿੰਦੇ ਭੁੱਲਿਆ ਮੈਨੂੰ ਕਹਿੰਦੇ ਪਰਮੇਸ਼ਰ ਨੇ ਕਿਰਪਾ ਕਰਕੇ ਇਨਾ ਭੁੱਲਾਂ ਤੋਂ ਬਚਾ ਲਿਆ ਕਹਿੰਦੇ ਮੈਂ ਤੇ ਉਸ ਇੱਕ ਪਰਮੇਸ਼ਰ ਦਾ ਨਾਮ ਜਪਦਾ ਜੋ ਅਵਿਨਾਸ਼ੀ ਹੈ ਜੋ ਅਟਲ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਅਸਾ 12 ਬਰਸ ਬਾਲਪਨ ਬੀਤੇ 20 ਬਰਸ ਕਛ ਤਪਨਿਆ ਕੀਓ 30 ਬਰਸ ਕਛ ਦੇਵ ਨ ਪੂਜਾ ਫਿਰ ਪਛਤਾਨਾ ਬਿਰਦ ਪਿਓ ਮੇਰੀ ਮੇਰੀ ਕਰਤੇ ਜਨਮ ਗਿਓ ਸਾਇਰ ਸੋਖ ਪੰਜਾਬ ਲਿਓ ਰਹਾਓ ਫਿਰ ਕਹਿੰਦੇ ਜੀਵ ਪਹਿਲਾਂ 12 ਸਾਲ ਤੱਕ ਅਣਜਾਣ ਰਹਿੰਦਾ ਵੀ ਬੱਚਾ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਫਿਰ 20ਾਂ ਦਾ ਹੋ ਜਾਂਦਾ ਫਿਰ ਵੀ ਨਹੀਂ ਪਰਮੇਸ਼ਰ ਦਾ ਨਾਮ ਜਪਦਾ ਫਿਰ ਕਹਿੰਦੇ 30ਾਂ ਦਾ ਵੀ ਹੋ ਗਿਆ ਫਿਰ ਵੀ ਨਹੀਂ ਪਰਮੇਸ਼ਰ ਦਾ ਨਾਮ ਜਪਣ ਲੱਗਿਆ ਫਿਰ ਜਦੋਂ ਬੁਢਾਪਾ ਆ ਜਾਂਦਾ ਫਿਰ ਪਛਤਾਉਂਦਾ ਕਹਿੰਦੇ ਇਸ ਤਰ੍ਹਾਂ ਕਹਿੰਦੇ ਮੇਰੀ ਮੇਰੀ ਮਮਤਾ ਕਰਦੇ ਆ ਪਦਾਰਥਾ ਕਮਾਇਆ ਦੇ ਪਿੱਛੇ ਸਾਰਾ ਜਨਮ ਆਪਣਾ ਬੇਅਰਥ ਕਹਿੰਦੇ ਗਵਾ ਲੈਂਦਾ ਹੈ ਫੇਰ ਕੀ ਹੁੰਦਾ ਕਹਿੰਦੇ ਬੁਢਾਪਾ ਆ ਜਾਂਦਾ ਸਰੀਰ ਸਮੁੰਦਰ ਸੁੱਕ ਜਾਂਦਾ ਬਾਹਾਂ ਦਾ ਬਲ ਵੀ ਚਲੇ ਜਾਂਦਾ ਜੋ ਪਰਮੇਸ਼ਰ ਦਾ ਨਾਮ ਜਵਾਨੀ ਵੇਲੇ ਹੀ ਲੈ ਸਕਦੇ ਆ ਬੁਢਾਪੇ ਦੇ ਵਿੱਚ ਤੇ ਫਿਰ ਰੋਗ ਆ ਚਿੰਬੜਦੇ ਆ ਸੂਕੇ ਸਰਵਰ ਪਾਲ ਬੰਦਾਵੇ ਲੂਣੇ ਖੇਤ ਹੱਥ ਵਾਰ ਕਰੇ ਆਇਓ ਚੋਰ ਤੁਰੰਤ ਲੈ ਗਿਓ ਮੇਰੀ ਰਾਖਤ ਮੁਗਦ ਫਿਰੈ ਫਿਰ ਕਹਿੰਦੇ ਜਦੋਂ ਜੀਵ ਜਵਾਨੀ ਦੇ ਵਿੱਚ ਤੇ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਹੈਗਾ ਫਿਰ ਬੁਢਾਪੇ ਵਿੱਚ ਤੇ ਇਹ ਗੱਲ ਹੁੰਦੀ ਆ ਜਿਵੇਂ ਉਧਰੋਂ ਜਿਹੜਾ ਹੈਗਾ ਤਲਾਬ ਆ ਸੁੱਕਾ ਤੇ ਕੋਈ ਉਹਦੇ ਆਲੇ ਦੁਆਲੇ ਕੰਧ ਕਰਵਾ ਰਿਆ ਕਿਤੇ ਵੀ ਪਾਣੀ ਬਾਹਰ ਨਾ ਚਲੇ ਜਾਵੇ ਹੁਣ ਤੇ ਉਦਾਂ ਹੀ ਸੁੱਕ ਗਿਆ ਪਾਣੀ ਕਿੱਥੋਂ ਬਾਹਰ ਜਾਣਾ ਜਿਵੇਂ ਕਹਿੰਦੇ ਖੇਤ ਵੱਡਿਆ ਹੋਵੇ ਤੇ ਕੋਈ ਉਹਦੇ ਆਲੇ-ਦਾਲੇ ਵਾੜ ਕਰਾਵੇ ਵੀ ਖੇਤ ਨੂੰ ਕੋਈ ਪਸ਼ੂ ਨਾ ਪੈ ਜਾਵੇ ਹੁਣ ਤੇ ਖੇਤ ਉਦਾਂ ਹੀ ਵੱਡਿਆ ਗਿਆ ਹੁਣ ਵਾੜ ਕਰਨ ਦਾ ਕੀ ਫਾਇਦਾ ਇਸ ਤਰ੍ਹਾਂ ਹੀ ਕਹਿੰਦੇ ਜਦੋਂ ਬੁਢਾਪਾ ਹੀ ਆ ਗਿਆ ਕਹਿੰਦੇ ਜਵਾਨੀ ਵੇਲੇ ਨਾ ਨਹੀਂ ਜਪਿਆ ਤੇ ਹੁਣ ਕੀ ਫਾਇਦਾ ਹੋਇਆ ਫਿਰ ਕੀ ਹੁੰਦਾ ਕਹਿੰਦੇ ਜਮ ਰਾਜ ਆਉਂਦਾ ਕਹਿੰਦੇ ਜਿੰਦ ਨੂੰ ਚੁਰਾ ਕੇ ਲੈ ਜਾਂਦਾ ਫਿਰ ਕਹਿੰਦੇ ਵੀ ਹੁਣ ਜਿਹੜੇ ਬੁਢਾਪੇ ਤੋਂ ਪਿੱਛੇ ਵੀ ਕਹਿੰਦੇ ਵੀ ਮੌਤ ਤੋਂ ਬਚਦਾ ਫਿਰਦਾ ਉਤੇ ਤੋਂ ਬਚ ਸਕਦਾ ਨਹੀਂਗਾ ਬਸ ਆਈ ਜਿੰਦਗੀ ਕਹਿੰਦੇ ਜੀਵ ਆਪਣੀ ਵਿਅਰਥ ਗਵਾ ਲੈਂਦਾ ਚਰਨ ਸੀਸ ਕਰ ਕੰਪਨ ਲਾਗੇ ਨੈਣੀ ਨੀਰ ਅਸਾਰ ਬਹੇ ਜਿਹ ਬਾ ਬਚਨ ਸੁਧ ਨਹੀਂ ਨਿਕਸੈ ਤਬਰ ਧਰਮ ਕੀ ਆਸ ਕਰੈ ਫਿਰ ਕਹਿੰਦੇ ਬੁਢਾਪਾ ਆਉਂਦਾ ਸਿਰ ਪੈਰ ਹੱਥ ਸਭ ਕੁਝ ਕੰਬਣ ਲੱਗ ਜਾਂਦਾ ਅੱਖਾਂ ਚੋਂ ਨੀਰ ਵਗਣ ਲੱਗ ਜਾਂਦਾ ਪਈ ਕਹਿੰਦੇ ਜਿਹੜੀ ਹੈਗੀ ਆ ਜਵਾਨ ਉਹਦੇ ਵਿੱਚੋਂ ਸਿੱਧਾ ਬੋਲਿਆ ਨਹੀਂ ਜਾਂਦਾ ਫੇਰ ਕਹਿੰਦੇ ਸੋਚਦਾ ਵੀ ਪਤਾ ਨਹੀਂ ਮੈਂ ਹੁਣ ਪ੍ਰਮਾਤਮਾ ਦਾ ਨਾਮ ਜਪ ਲੈਣਾ ਬੁਢਾਪੇ ਚ ਹਰ ਜੀਓ ਕਿਰਪਾ ਕਰੇ ਲਿਵ ਲਾਵੇ ਲਾਹਾ ਹਰ ਹਰ ਨਾਮ ਲਿਓ ਗੁਰ ਪ੍ਰਸਾਦੀ ਹਰ ਤਨ ਪਾਇਓ ਅੰਤ ਚੱਲਦਿਆਂ ਨਾਲ ਚੱਲਿਓ ਕਹਿੰਦੇ ਜਿਸ ਜੀਵ ਤੇ ਪ੍ਰਮਾਤਮਾ ਕਿਰਪਾ ਕਰਦੇ ਨੇ ਉਹ ਕਹਿੰਦੇ ਜੀਵ ਪਰਮੇਸ਼ਰ ਦਾ ਨਾਮ ਜਪਦਾ ਜਵਾਨੀ ਵੇਲੇ ਜਪਨਾ ਸ਼ੁਰੂ ਕਰਦਾ ਹਰ ਵਕਤ ਜਪਦਾ ਕਹਿੰਦੇ ਕਹਿੰਦੇ ਇਹ ਤਨ ਗੁਰੂ ਦੀ ਕਿਰਪਾ ਨਾਲ ਕਿਸੇ ਨੇ ਇਕੱਠਾ ਕੀਤਾ ਪਰਮੇਸ਼ਰ ਦੇ ਨਾਮ ਦਾ ਕਹਿੰਦੇ ਇਹ ਅੰਤ ਨੂੰ ਨਾਲ ਜਾਂਦਾ ਹੋਰ ਜਿਹੜੇ ਬਾਕੀ ਧੰਨ ਨੇ ਉਹ ਨਹੀਂ ਜਾਣਦੇ ਪਰ ਇੱਕ ਇਹੀ ਧੰਨ ਆ ਜੋ ਨਾਲ ਜਾਣ ਵਾਲਾ ਕਹਿਤ ਕਵੀਰ ਸੁਨੋ ਰੇ ਸੰਤੋ ਅਨ ਤਨ ਕਛੂਏ ਲੈ ਨਾ ਗਿਓ ਆਈ ਤਲਬ ਗੋਪਾਲ ਰਾਇ ਕੀ ਮਾਇਆ ਮੰਦਰ ਛੋੜ ਚਲਿਓ ਫਿਰ ਕਵੀਰ ਜੀ ਕਹਿੰਦੇ ਨੇ ਜਦੋਂ ਪਰਮੇਸ਼ਰ ਦਾ ਸੱਦਾ ਆਉਂਦਾ ਜੀਵ ਸਾਰੇ ਇੱਥੇ ਬਣਿਆ ਬਣਾਇਆ ਕਾਰਵਾਰ ਧਨ ਪਦਾਰਥ ਸਭ ਕੁਝ ਛੱਡ ਕੇ ਚਲੇ ਜਾਂਦਾ ਕੋਈ ਪਦਾਰਥ ਨਾਲ ਨਹੀਂ ਜਾਂਦਾ ਇੱਕ ਸਿਰਫ ਉਹਦੇ ਨਾਮ ਧਨ ਤੋਂ ਬਿਨਾ ਜਿਨੇ ਉਹ ਇਕੱਠਾ ਕਰ ਲਿਆ ਉਹ ਸੱਚਾ ਸ਼ਾਹ ਬਣ ਕੇ ਗਿਆ ਜਿਨੇ ਉਹ ਨਾਂ ਨਹੀਂ ਉਹ ਧਨ ਨਹੀਂ ਇਕੱਠਾ ਕੀਤਾ ਹੱਥ ਖਾਲੀ ਹੱਥ ਕੰਗਾਲਾਂ ਵਾਂਗ ਗਿਆ ਫਿਰ ਬਸ ਉਸੇ ਨਾਮ ਧਨ ਨੂੰ ਇਕੱਠਾ ਕਰੀਏ ਆਪਾ ਹੰਦੀ ਸੰਗਤ ਜੀ ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਗੁਰਵਾਣੀ ਪੜ੍ਹਦੇ ਆ ਹੋਈਆਂ ਅਨੰਤ ਅਨੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਜੀ ਅੱਗੇ ਤੋਂ ਸਮਤ ਦੇਣੀ ਪਰਮੇਸ਼ਰ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ ਜੀ